ਰੀਪ੍ਰਜ਼ੈਂਟ ਜੋ ਕਰਨਾ ਨਾ ਪੰਜਾਬ ਨੂੰ, ਸੋ ਇਸ ਤਰੀਕੇ ਨਾਲ ਹੀ ਹੋ ਸਕਦਾ। ਪੰਜਾਬ ਦੇ ਮੁੱਦਿਆਂ ਨੂੰ ਆਪਾਂ ਇਸ ਤਰੀਕੇ ਨਾਲ ਗੱਲ ਕਰ ਸਕਦੇ ਹਾਂ, ਉਹਨਾਂ ਬਾਰੇ ਜੋ ਵੀ ਆਪਾਂ ਸੁਨੇਹਾ ਦੇਣਾ ਉਹ ਇਸੇ ਤਰੀਕੇ ਨਾਲ ਦੇ ਸਕਦੇ ਹਾਂ।
ਤੁਸੀਂ ਰੀਅਲ ਦੇ ਵਿੱਚ ਵੀ ਇਦਾਂ ਦੇ ਐਕਸਪੀਰੀਐਂਸਸ ਕੀਤੇ ਹੋਏ ਆ ਜਿੱਦਾਂ ਦਾ ਤੁਸੀਂ ਕੈਰੈਕਟਰ ਪਲੇ ਕੀਤਾ?
ਮੈਂ ਰਹਿਣਾ ਹੀ ਇੱਦਾਂ ਹੀ ਆ ਜੀ ਪਿੰਡ। ਪਿੰਡ ਤਾਂ ਮੈਂ ਰਹਿਣਾ ਹੀ, ਪਿੰਡ ਤਾਂ ਮਤਲਬ ਜਦੋਂ ਪਿੰਡ ਫਿਰਦੇ ਹਾਂ ਆਪਾਂ, ਪਿੰਡ ਕੋਈ ਇੱਦਾਂ ਦਾ ਨਹੀਂ ਹੁੰਦਾ ਹੈਗਾ ਵੀ ਤੁਸੀਂ ਫਿਲਮਾਂ ਬਣਾਉਂਦੇ ਹੋ ਨਾ।
ਓਕੇ।
ਪਹਿਲਾਂ ਤਾਂ ਉੱਦਾਂ ਹੀ ਜਿੱਦਾਂ ਨੋਰਮਲ, ਮੈਂ ਤਾਂ ਇੱਥੇ ਵੀ ਚੰਡੀਗੜ੍ਹ ਵੀ ਇੱਦਾਂ ਹੀ ਪਰਨਾ ਲਪੇਟੀ ਫਿਰੀ ਜਾਂਦਾ ਹੁੰਦਾ।
ਜਦੋਂ ਅੱਖ ਚੋਂ ਹੰਝੂ ਆ ਜੇ ਫਿਲਮ ਸਕਸੈਸਫੁਲ ਹੁੰਦੀ ਹੈ ਔਰ ਕਾਫੀ ਲੋਕ ਰੋਏ ਆ।
ਮੇਰੇ ਕਈ ਵਾਰੀ ਆ ਗਏ ਮੈਂ ਤਾਂ ਹਨਾ। ਸਵੇਰਾ, ਹਾਏ, ਸਤਿ ਸ਼੍ਰੀ ਅਕਾਲ।
You just nailed the picture. ਬਹੁਤ ਸੋਹਣਾ ਕੰਮ ਕੀਤਾ ਤੁਸੀਂ ਫਿਲਮ ਦੇ ਵਿੱਚ, ਤੁਹਾਨੂੰ ਕੈਰੈਕਟਰ ਐਕਚੁਅਲੀ ਸੂਟ ਕੀਤਾ ਬਹੁਤ ਜ਼ਿਆਦਾ ਔਰ ਮੈਨੂੰ ਐ ਲੱਗਦਾ ਕਿ ਇਹ ਇਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਨੇ ਔਰ ਜੋਬਨ ਇਦਾਂ ਦੇ ਕੈਰੈਕਟਰਸ ਤੁਹਾਡੇ ਤੋਂ ਹੀ ਕਰਵਾਏ ਜਾਣੇ ਚਾਹੀਦੇ ਇੰਡਸਟਰੀ ਦੇ Actually.
Thank you, thank you so much, thank you, thank you so much. ਹਾਂ, ਮੈਨੂੰ ਵੀ ਲੱਗਿਆ ਕਿਉਂਕਿ ਮੈਨੂੰ ਇਹ ਲੱਗਦਾ ਯਾਰ ਵੀ ਇਹ ਐਕਚੁਅਲੀ ਰੀਪ੍ਰਜ਼ੈਂਟ ਜੋ ਕਰਨਾ ਨਾ ਪੰਜਾਬ ਨੂੰ, ਸੋ ਇਸ ਤਰੀਕੇ ਨਾਲ ਹੀ ਹੋ ਸਕਦਾ। ਪੰਜਾਬ ਦੇ ਮੁੱਦਿਆਂ ਨੂੰ ਆਪਾਂ ਇਸ ਤਰੀਕੇ ਨਾਲ ਗੱਲ ਕਰ ਸਕਦੇ ਹਾਂ, ਉਹਨਾਂ ਬਾਰੇ ਜੋ ਵੀ ਆਪਾਂ ਸੁਨੇਹਾ ਦੇਣਾ ਉਹ ਇਸੇ ਤਰੀਕੇ ਨਾਲ ਦੇ ਸਕਦੇ ਹਾਂ। ਕੋਸ਼ਿਸ਼ ਕੀਤੀ ਆ, ਮੈਨੂੰ ਤਾਂ ਸੋਹਣੀ ਲੱਗੀ। ਪਹਿਲੀ ਵਾਰ ਮੈਂ ਦੇਖੀ ਸੀ ਫਿਲਮ ਅੱਜ, ਸੋ ਮੈਨੂੰ ਵਧੀਆ ਲੱਗੀ। ਬਾਕੀ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗੀ?
ਫਿਲਮ ਬਹੁਤ ਸੋਹਣੀ ਸੀ, ਬਹੁਤ ਬਹੁਤ ਸੋਹਣੀ ਸੀ। ਤੁਹਾਡੇ ਇੱਕ ਇੱਕ ਐਕਸਪ੍ਰੈਸ਼ਨਸ ਅਸੀਂ ਨੋਟ ਕੀਤੇ ਹੈ।
ਹਾਂਜੀ,
ਤੁਹਾਡੀ ਪਰਸਨੈਲਿਟੀ ਬਹੁਤ ਸੋਹਣੀ ਲੱਗ ਰਹੀ ਫਿਲਮ 'ਚ। ਤੁਸੀਂ ਸਿੰਪਲ ਸੋਬਰ ਬਹੁਤ ਐਲੀਗੈਂਟ ਲੱਗ ਰਹੇ ਫਿਲਮ 'ਚ, ਰਾਈਟ? ਔਰ ਤੁਸੀਂ ਰੀਅਲ ਦੇ ਵਿੱਚ ਵੀ ਇਦਾਂ ਦੇ ਐਕਸਪੀਰੀਐਂਸਸ ਕੀਤੇ ਹੋਏ ਆ ਜਿੱਦਾਂ ਦਾ ਤੁਸੀਂ ਕੈਰੈਕਟਰ ਪਲੇ ਕੀਤਾ?
ਮੈਂ ਰਹਿਣਾ ਹੀ ਇੱਦਾਂ ਹੀ ਆ ਜੀ ਪਿੰਡ। ਪਿੰਡ ਤਾਂ ਮੈਂ ਰਹਿਣਾ ਹੀ, ਪਿੰਡ ਤਾਂ ਮਤਲਬ ਜਦੋਂ ਪਿੰਡ ਫਿਰਦੇ ਹਾਂ ਆਪਾਂ, ਪਿੰਡ ਕੋਈ ਇੱਦਾਂ ਦਾ ਨਹੀਂ ਹੁੰਦਾ ਹੈਗਾ ਵੀ ਤੁਸੀਂ ਫਿਲਮਾਂ ਬਣਾਉਂਦੇ ਹੋ ਨਾ।
ਓਕੇ।
ਪਹਿਲਾਂ ਤਾਂ ਉੱਦਾਂ ਹੀ ਜਿੱਦਾਂ ਨੋਰਮਲ, ਮੈਂ ਤਾਂ ਇੱਥੇ ਵੀ ਚੰਡੀਗੜ੍ਹ ਵੀ ਇੱਦਾਂ ਹੀ ਪਰਨਾ ਲਪੇਟੀ ਫਿਰੀ ਜਾਂਦਾ ਹੁੰਦਾ।
ਨਹੀਂ, ਬਹੁਤ ਸੋਹਣਾ ਸੀਗਾ ਐਕਚੁਅਲੀ। ਜਿਹੜਾ ਤੁਹਾਡੇ ਵੱਲੋਂ ਮੈਸੇਜ ਕਨਵੇ ਕੀਤਾ ਗਿਆ ਯੂਥ ਨੂੰ, ਜਿਹੜਾ ਤੁਹਾਡੇ ਵੱਲੋਂ ਇੱਕ ਜਾਗਰੂਕਤਾ ਦਿੱਤੀ ਗਈ ਹੈ ਫਿਲਮ ਦੇ ਵਿੱਚ, ਇਹ ਮੈਨੂੰ ਲੱਗਦਾ ਕਿ ਇਹ ਰਿਮਾਰਕੇਬਲ ਰਹੇਗੀ। ਇਹ ਬਹੁਤ ਅੱਛੀ ਫਿਲਮ ਹੈ, ਬਹੁਤ ਅੱਛਾ ਰਿਸਪੌਂਸ ਮਿਲਣ ਵਾਲਾ ਹੈ। ਸੋ ਤੁਸੀਂ ਮੈਂਡੀ ਦੇ ਨਾਲ ਕੰਮ ਕੀਤਾ, ਬਾਕੀ ਸਾਰੀ ਟੀਮ ਨਾਲ ਕੰਮ ਕੀਤਾ ਔਰ ਤੁਹਾਡਾ ਇੱਕ ਇਮੋਸ਼ਨਲ ਕੈਰੈਕਟਰ ਸੀਗਾ ਨਾ ਜਿਹੜਾ, ਇੱਕ ਤੇ ਜਿਹੜਾ ਮੈਸੇਜ ਤੁਸੀਂ ਦਿੱਤਾ ਉਹ ਤਾਂ ਚਲੋ ਬਾਕਮਾਲ, ਇੱਕ ਤੁਹਾਡੇ ਕੈਰੈਕਟਰ ਨੇ ਬੜਾ ਕੀਲਿਆ ਦਰਸ਼ਕਾਂ ਨੂੰ, ਬਹੁਤ ਲੋਕਾਂ ਦੇ।
ਹਾਂਜੀ, ਮੈਨੂੰ ਹੁਣੇ ਸੋਹਣਾ ਪਾਲੀ ਭੁਪਿੰਦਰ ਜੀ ਨੇ ਮੈਨੂੰ ਬਹੁਤ ਸੋਹਣਾ ਕਹਿ ਲਓ ਵੀ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਫੀਡਬੈਕ ਦਿੱਤਾ, ਸੋ ਮੈਨੂੰ ਵੀ ਬਹੁਤ ਚੰਗਾ ਲੱਗਿਆ। ਸੋ ਵੀ ਐਡੇ ਵੱਡੇ ਸਾਡੇ ਸ਼ਖਸ ਸਾਡੀ ਇੰਡਸਟਰੀ ਦੇ, ਉਹ ਤੁਹਾਡੇ ਬਾਰੇ ਚੰਗਾ ਬੋਲਣ ਜਦੋਂ ਤਾਂ ਵਧੀਆ ਲੱਗਦਾ।
ਜਦੋਂ ਅੱਖ ਚੋਂ ਹੰਝੂ ਆ ਜੇ ਫਿਲਮ ਸਕਸੈਸਫੁਲ ਹੁੰਦੀ ਹੈ ਔਰ ਕਾਫੀ ਲੋਕ ਰੋਏ ਆ।
ਮੇਰੇ ਕਈ ਵਾਰੀ ਆ ਗਏ ਮੈਂ ਤਾਂ ਹਨਾ।
ਕੀ ਬਾਤ ਹੈ, ਅਸੀਂ ਵੀ ਲੋਕ, ਅਸੀਂ ਖੁਦ ਵੀ ਇਮੋਸ਼ਨਲ ਹੋਏ।
ਹਾਂਜੀ ਹਾਂਜੀ, ਨਹੀਂ,
ਸੋ ਕੰਗ੍ਰੈਚੁਲੇਸ਼ਨਸ ਫॉर the film. ਅਸੀਂ ਉਮੀਦ ਕਰਦੇ ਹਾਂ ਕਿ ਹੁਣੇ ਹੀ ਕੋਈ ਰਿਵਿਊ ਦੇ ਕੇ ਗਿਆ ਕਿ ਅਰਦਾਸ ਤੋਂ ਬਾਅਦ ਅਗਰ ਕੋਈ ਫਿਲਮ ਦੇ ਵਿੱਚ ਸਾਰੇ ਇਸ਼ੂਜ਼ ਚੱਕੇ ਗਏ ਨੇ ਤਾਂ ਉਹ Vadda Ghar film.
ਓ thank you so much, ਬਹੁਤ ਵੱਡਾ ਰਿਵਿਊ ਹੈ ਇਹ। Thank you, thank you so much,
Thank you and God bless you and best wishes Joban.
thank you, thank you so much.